ਜੋ ਅੱਜ ਦੀ ਮੀਟਿੰਗ ਹੋਈ, ਉਹ ਪਹਿਲਾਂ ਵੀ ਮੈਂ ਦੱਸਿਆ ਏ ਕਿ ਜੋ ਡਾਇਰੈਕਟਰ ਸਾਹਿਬਾਨ ਦੀ ਹਾਜ਼ਰੀ ਦੇ ਵਿੱਚ ਹੋਈ ਮੀਟਿੰਗ, ਵਧੀਆ ਮਾਹੌਲ ਦੇ ਵਿੱਚ ਹੋਈ, ਪਰ ਇਹਦੇ ਵਿੱਚ ਜੋ ਡਿਮਾਂਡਾਂ ਸੀਗੀਆਂ ਸਾਡੀਆਂ, ਉਹਨਾਂ ਤੇ ਵਿਚਾਰ ਚਰਚਾ ਹੀ ਹੋਈ, ਲੇਕਿਨ ਕੋਈ ਅਜਿਹਾ ਨਹੀਂ ਵੀ ਕੋਈ ਸਰਕੂਲਰ ਸਾਨੂੰ ਦੇ ਦਿੱਤਾ ਜਾਂ ਉਹ ਮੰਨ ਲਈਆਂ ਗਈਆਂ, ਕਿਉਂਕਿ ਇੱਥੋਂ ਦਾ ਮੁਖੀ, ਇਸ ਅਦਾਰੇ ਦਾ ਮੁਖੀ, ਉਹ ਨਾਲ ਦੇ ਕਮਰੇ ਦੇ ਵਿੱਚ ਬੈਠਾ ਰਿਹਾ, ਉਹ ਹੈਂਕੜਬਾਜ਼ੀ ਰਵੱਈਏ ਦੇ ਨਾਲ ਵੀ ਮੈਂ ਮੀਟਿੰਗ ਦੇ ਵਿੱਚ ਨਹੀਂ ਆਉਣਾ। ਤੇ ਮੰਤਰੀ ਸਾਹਿਬ ਦੇ ਨਾਲ ਜੋ ਮੀਟਿੰਗ ਹੋਈ ਹੈ, ਉਹ ਤਾਂ ਮੈਂ ਪਹਿਲਾਂ ਹੀ ਦੱਸ ਦਿੱਤਾ ਭਈ ਏਡੇ ਅਹੁਦੇ ਤੇ ਪੁੱਜ ਕੇ ਔਰ ਉਹਨਾਂ ਨੇ ਅਨਡੈਮੋਕ੍ਰੈਟਿਕ ਢੰਗ ਦੇ ਨਾਲ ਜੋ ਵਿਵਹਾਰ ਕੀਤਾ, ਉਹ ਉਹਨਾਂ ਦਾ ਬਹੁਤ ਨਿੰਦਣਯੋਗ ਸੀਗਾ, ਬਹੁਤ ਮਾੜਾ ਸੀਗਾ। ਅਸੀਂ ਅੱਜ ਅਪੀਲ ਵੀ ਕੀਤੀ ਹੈ ਡਾਇਰੈਕਟਰ ਸਾਹਿਬਾਨ ਦੀ ਮੀਟਿੰਗ ਦੇ ਵਿੱਚ ਕਿ ਅਜਿਹਾ ਮਾਹੌਲ ਜਿਹੜਾ ਹੈ, ਜਿਹੜਾ ਅਜਿਹਾ ਵਿਵਹਾਰ ਹੈ, ਉਹ ਮੁਲਾਜ਼ਮ ਜਥੇਬੰਦੀਆਂ ਦੇ ਨਾਲ ਨਹੀਂ ਹੋਣਾ ਚਾਹੀਦਾ। ਇਹ ਬਹੁਤ ਮਾੜਾ ਸੀਗਾ, ਕਿਉਂਕਿ ਇਹ ਜੇ ਪੰਜਾਬ ਦੀ ਐਡੀ ਵੱਡੀ ਇੰਡਸਟਰੀ ਹੈ, ਜੇ ਇਹਦਾ ਮਾਹੌਲ ਅਸ਼ਾਂਤ ਹੁੰਦਾ ਹੈ ਤਾਂ ਪੰਜਾਬ ਦੀ ਇਕਨੋਮਿਕਲੀ ਅਵਸਥਾ ਜਿਹੜੀ ਹੈ ਉਹਦੇ ਤੇ ਵੀ ਅਸਰ ਪਊਗਾ, ਲੋਕਾਂ ਤੇ ਵੀ ਅਸਰ ਪਊਗਾ, ਜਿਨ੍ਹਾਂ ਨੂੰ ਅਸੀਂ ਸਪਲਾਈ ਦੇਣੀ ਹੈ ਉਹਨਾਂ ਲੋਕਾਂ ਤੇ ਵੀ ਅਸਰ ਪਊਗਾ ਜਿਹੜੇ ਸਪਲਾਈ ਮੁਹੱਈਆ ਕਰਦੇ ਨੇ। ਸੋ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਸੰਘਰਸ਼ ਹੈ ਉਹ ਸ਼ਾਂਤਮਈ ਢੰਗ ਨਾਲ ਰਹੇ। 11, 12, 13 ਦੀ ਜਿਹੜੀ ਮਾਸ ਕੈਜੂਅਲ ਲੀਵ ਹੈ ਉਹ ਸਾਰੇ ਸਾਥੀ ਭਰਨ ਤੇ ਆਪਣੀਆਂ 15 ਅਗਸਤ ਨੂੰ ਜਿਹੜਾ ਅਸੀਂ ਪ੍ਰੋਗਰਾਮ ਦਿੱਤਾ ਹੈ ਤੇ ਜਿੱਥੇ ਝੰਡੇ ਲਹਿਰਾਣੇ ਆ ਮੰਤਰੀਆਂ ਨੇ, ਤੇ ਨਾਲ ਜੇ ਕੋਈ ਸਰਕਲ ਹੈ, ਡਿਵੀਜ਼ਨ ਹੈ ਜਾਂ ਉਹਦੇ ਨੇੜੇ ਤੇੜੇ ਅਸੀਂ ਪ੍ਰੋਟੈਸਟ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅਸੀਂ ਹੋਰ ਵੀ ਸੰਘਰਸ਼ ਨੂੰ ਹੋਰ ਸਟੂਡੈਂਟਾਂ ਦਾ ਕੀਤਾ, ਪੰਜਾਬ ਦੇ ਨੌਜਵਾਨਾਂ ਦਾ ਕੀਤਾ। ਸਾਡੀ ਮੰਗ ਹੈ ਵੀ ਪੰਜਾਬ ਦੇ ਅੰਦਰ 50,000 ਪੋਸਟ ਜਿਹੜੀ ਖਾਲੀ ਪਈ ਹੈ ਉਹ ਪੰਜਾਬ ਦੇ ਨੌਜਵਾਨਾਂ ਚੋਂ ਭਰੀ ਜਾਵੇ। ਪੰਜਾਬ ਦੇ ਵਿੱਚ ਇਹ ਜਦੋਂ ਅਸੀਂ ਐਡਵਰਟਾਈਜ਼ ਕਰਦੇ ਹਾਂ ਕਿਸੇ ਪੋਸਟ ਦੀ ਤਾਂ ਉਹ ਇੱਕ ਛੋਟਾ ਜਿਹਾ ਲਿਖ ਦਿੱਤਾ ਜਾਂਦਾ ਪੰਜਾਬੀ ਪਾਸ ਕੀਤੀ ਹੋਵੇ। ਸਾਥੀਓ, ਮੈਂ ਦੱਸਣਾ ਚਾਹੁੰਦਾ, ਸਾਡੀ ਮਾਂ ਬੋਲੀ ਪੰਜਾਬੀ ਇੰਨੀ ਆਸਾਨ ਸਾਨੂੰ ਗੁਰਾਂ ਨੇ ਬਖਸ਼ੀ ਹੈ ਇਹ ਵੀ ਇਹਨੂੰ ਕੋਈ ਵੀ ਸਿੱਖ ਸਕਦਾ, ਕੋਈ ਵੀ ਅਪਣਾ ਸਕਦਾ। ਤੇ ਮੇਰਾ ਮੰਨਣਾ ਹੈ ਵੀ ਗੁਆਂਢੀ ਸਟੇਟਾਂ ਦੇ ਵਿੱਚ ਜਿਵੇਂ ਕਿ ਉੱਥੇ ਪਲੱਸ 2 ਕੀਤੀ ਹੋਣੀ ਚਾਹੀਦੀ ਹੈ, ਮੈਟ੍ਰਿਕ ਕੀਤੀ ਹੋਣੀ ਚਾਹੀਦੀ ਹੈ, ਤਦ ਉਹ ਬੋਨੀਫਾਈਡ ਹੋਵੇ ਉੱਥੋਂ ਦਾ, ਤਾਂ ਉਹਨੂੰ ਜਿਹੜਾ ਹੈ ਉੱਥੋਂ ਦੀ ਸਰਕਾਰਾਂ ਜਿਹੜੀਆਂ ਇਜਾਜ਼ਤ ਦਿੰਦੀਆਂ ਨੇ ਵੀ ਉਹ ਨੌਕਰੀ ਤੇ ਜਾਣ। ਮੈਂ ਚਾਹੁੰਦਾ ਹਾਂ ਵੀ ਜਿਹੜੇ ਪੰਜਾਬ ਦੇ ਅਦਾਰੇ ਹੈ ਪਹਿਲ ਦੇ ਆਧਾਰ ਤੇ ਪੰਜਾਬ ਦੇ ਨੌਜਵਾਨਾਂ ਦੇ ਵਿੱਚੋਂ ਭਰੇ ਜਾਣ, ਤਾਂ ਕਿ ਜਿਹੜਾ ਪੰਜਾਬ ਦੇ ਅੰਦਰ ਸ਼ਾਂਤੀ ਦਾ ਮਾਹੌਲ ਹੈ ਜਿਹੜਾ ਉਹ ਬਣਿਆ ਰਹੇ ਤੇ ਸਾਡੀ ਜਿਹੜੀ ਇਹ ਇੰਡਸਟਰੀ ਹੈ ਇਹਦੀ ਡਿਵੈਲਪਮੈਂਟ ਹੋਵੇ, ਸਾਡੇ ਪੜ੍ਹੇ ਲਿਖੇ ਨੌਜਵਾਨ ਇਸ ਅਦਾਰੇ ਦੇ ਅੰਦਰ ਕੰਮ ਕਰਨ ਤੇ ਆਪਣੇ ਜਿਹੜੇ ਕੰਜ਼ਿਊਮਰ ਹੈ ਸਾਡੇ, ਅਸੀਂ ਉਹਨਾਂ ਨੂੰ ਸਹੀ ਢੰਗ ਦੇ ਨਾਲ ਜੋ ਕਮਿਟਡ ਹੈ ਅਸੀਂ ਵੀ ਆਪਾਂ ਉਹਨਾਂ ਨੂੰ ਸਪਲਾਈ ਦੇ ਸਕੀਏ। ਅਸੀਂ ਕਿਸਾਨ ਜਥੇਬੰਦੀਆਂ ਨੂੰ, ਅਸੀਂ ਮਜ਼ਦੂਰ ਜਥੇਬੰਦੀਆਂ ਨੂੰ, ਅਸੀਂ ਛੋਟੇ ਕਿਸਾਨ, ਛੋਟੇ ਦੁਕਾਨਦਾਰਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਬਿਜਲੀ ਮੁਲਾਜ਼ਮਾਂ ਦਾ ਸਾਥ ਦਿੱਤਾ ਜਾਵੇ। ਜੇਕਰ ਇਸ ਅਦਾਰੇ ਦੇ ਵਿੱਚ ਆਊਟਸੋਰਸ ਹੁੰਦਾ ਏ ਤਾਂ ਸਭ ਤੋਂ ਵੱਡਾ ਜਿਹੜਾ ਨਿੱਜੀਕਰਨ ਦਾ ਖੁਆੜਾ ਏ, ਜਿਹੜਾ ਬਿਜਲੀ ਬਹੁਤ ਵੱਡੀ ਅਸਮਾਨੀ ਇਹਦੀਆਂ ਕੀਮਤਾਂ ਛੂਹ ਜਾਣਗੀਆਂ, ਇਹ ਅਡਾਨੀਆਂ ਅੰਬਾਨੀਆਂ ਦਾ ਗਹਿਣਾ ਬਣ ਕੇ ਰਹਿ ਜਾਏਗਾ।
ਤੇ ਅਸੀਂ ਅਪੀਲ ਕਰਦੇ ਹਾਂ ਵੀ ਉਹ ਵੀ ਸਾਡੇ ਸੰਘਰਸ਼ 'ਚ, ਜਿੱਥੇ ਅਸੀਂ ਕੋਈ ਐਜੀਟੇਸ਼ਨ ਕਰਦੇ ਹਾਂ, ਅਸੀਂ ਚਿੱਠੀਆਂ ਲਿਖੀਆਂ ਏ, ਅਸੀਂ ਉਹਨਾਂ ਨੂੰ ਮਿਲਾਂਗੇ ਵੀ ਆਉਣ ਵਾਲੇ ਦਿਨਾਂ 'ਚ ਤੇ ਉਹਨਾਂ ਨੂੰ ਅਪੀਲ ਵੀ ਕਰਾਂਗੇ ਵੀ ਸਾਡਾ ਸਾਥ ਦਿੱਤਾ ਜਾਵੇ ਤਾਂ ਜੋ ਜਿਹੜਾ ਇਸ ਅਦਾਰੇ ਦੇ ਅੰਦਰ ਜਿਹੜਾ ਸੰਘਰਸ਼ ਹੈ ਉਹ ਕਾਮਯਾਬ ਹੋਵੇ।
ਪ੍ਰਧਾਨ ਜੀ, ਅੱਜ ਦੀ ਜਿਹੜੀ ਮੀਟਿੰਗ ਹੈ ਤੁਹਾਡੀ, ਜਿਹੜੀ ਗੱਲਬਾਤ ਆ, ਜਿਹਦੇ ਵਿੱਚ ਤੁਸੀਂ ਪਿਛਲਾ ਵੀ ਜ਼ਿਕਰ ਕੀਤਾ ਹੈ ਕਿ ਬਿਜਲੀ ਬੋਰਡ ਦੇ ਮੈਨੇਜਮੈਂਟ ਦਾ ਤੇ ਪੰਜਾਬ ਦੇ ਬਿਜਲੀ ਮੰਤਰੀ ਦਾ ਜਿਹੜਾ ਰਵੱਈਆ, ਉਹ ਬਹੁਤ ਹੀ ਅੜੀਅਲ ਤੇ ਬਹੁਤ ਹੀ ਮਤਲਬ ਨਿੰਦਾਯੋਗ ਜਿਹੜਾ ਰਿਹਾ। ਅੱਜ ਦੀ ਮੀਟਿੰਗ ਦੇ ਵਿੱਚ ਵੀ ਤੁਹਾਡੇ ਪੱਲੇ ਸਿਰਫ ਭਰੋਸਾ ਹੀ ਉਹਨਾਂ ਨੇ ਪਾਇਆ ਸੀਗਾ। ਕਿ ਅੱਜ ਤੁਹਾਡਾ ਇਹ ਜਿਹੜਾ ਪ੍ਰੋਗਰਾਮ ਹੈ ਸੰਘਰਸ਼ ਵਾਲਾ, ਕੀ ਅੱਜ ਤੁਸੀਂ ਉਸ ਸੰਘਰਸ਼ ਨੂੰ ਸਮੁੱਚੇ ਪੰਜਾਬ ਵਿੱਚ ਲਾਗੂ ਕਰ ਰਹੇ ਹੋ ਜਾਂ ਕੋਈ ਉਸ ਤੋਂ ਪਿੱਛੇ ਹਟ ਰਹੇ ਹੋ?